ਫਤਿਹ ਬੁਲਾਓ ਢੋਟ ਸਾਹਿਬ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸਿਮਰੇ, ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਈ ਸਹਾਇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਦਿਵਸ ਮਨਾ ਰਹੀਆਂ ਸਮੂਹ ਸਾਧ ਸੰਗਤਾਂ ਨੂੰ ਮੈਂ ਨਮਨ ਕਰਦਾ, ਸਤਿਗੁਰੂ ਦੇ ਚਰਨਾਂ ਅੱਗੇ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਸਤਿਗੁਰੂ ਨੇ ਲੋਕਾਂ ਦੇ ਜ਼ਬਰ ਜ਼ੁਲਮ ਦੇ ਖਿਲਾਫ ਅੱਗੇ ਆ ਕੇ ਜਿਹੜੀ ਆਪਣੀ ਕੁਰਬਾਨੀ ਦਿੱਤੀ, ਔਰ ਮੈਂ ਆਸ ਕਰਦਾ ਕਿ ਅੱਜ ਦੇ ਪੰਜਾਬੀ ਵੀ ਜਿਸ ਤਰ੍ਹਾਂ ਪੰਜਾਬ ਦੇ ਨਾਲ ਦਿਨ ਬ ਦਿਨ ਧੱਕਾ ਹੋ ਰਿਹਾ ਔਰ ਇਹਦੇ ਕਈ ਹੱਕ ਮਾਰੇ ਜਾ ਰਹੇ ਸੈਂਟਰ ਦੇ ਵਿੱਚ, ਜਿਹੜਾ ਇਸ ਪੰਜਾਬ ਦੇ ਨਾਲ, ਇਸ ਖਿੱਤੇ ਦੇ ਨਾਲ ਜਿਹੜੀਆਂ ਸੈਂਟਰ ਦੀਆਂ ਸਰਕਾਰਾਂ, ਚਾਹੇ ਉਹ ਔਰੰਗਜ਼ੇਬ ਸੀ, ਚਾਹੇ ਉਹ ਅੰਗਰੇਜ਼ ਸਨ ਤੇ ਚਾਹੇ ਅੱਜ ਦੀਆਂ ਸਰਕਾਰਾਂ ਨੇ, ਸਦਾ ਹੀ ਧੱਕਾ ਕਰਦੀਆਂ ਰਹੀਆਂ। ਸੋ ਮੈਂ ਇਹਨਾਂ ਪੰਜਾਬੀਆਂ ਨੂੰ ਅੱਜ ਦੇ ਇਸ ਪੁਰਬ ਦੇ ਸੰਬੰਧ ਦੇ ਵਿੱਚ ਅਪੀਲ ਕਰਦਾ, ਹੱਥ ਜੋੜ ਕੇ ਅਪੀਲ ਕਰਦਾ ਕਿ ਤੁਸੀਂ ਜਿਹੜਾ ਤੁਹਾਡਾ ਵਿਰਸਾ ਹੈ ਕਿ ਜ਼ਬਰ ਜ਼ੁਲਮ ਦੇ ਖਿਲਾਫ ਭਾਵੇਂ ਸੀਸ ਵੀ ਚਲੇ ਜਾਵੇ, ਕੁਰਬਾਨੀ ਵੀ ਦੇਣੀ ਪਵੇ, ਪਰ ਕਦੀ ਪਿੱਛੇ ਨਹੀਂ ਹਟਣਾ। ਪਰ ਤੁਸੀਂ ਪਤਾ ਨਹੀਂ ਕੀ ਹੋ ਗਿਆ ਕਿ ਤੁਸੀਂ ਸਾਰੇ ਸਾਨੂੰ ਕੀ, ਸਾਨੂੰ ਕੀ ਕਹਿਣ ਲੱਗ ਪਏ। ਸੋ ਸਤਿਗੁਰੂ ਸੁਮੱਤ ਬਖਸ਼ੇ, ਸੋਝੀ ਬਖਸ਼ੇ ਕਿ ਅਸੀਂ ਉਸ ਜੋ ਜ਼ੁਲਮ ਕਰਨ ਵਾਲੇ ਹਰ ਇੱਕ ਸ਼ਖਸ ਦੇ ਖਿਲਾਫ, ਚਾਹੇ ਉਹ ਕਿਸੇ ਦੇ ਨਾਲ ਹੋਏ, ਅੱਜ ਤੇ ਸਾਡੇ ਨਾਲ ਹੋ ਰਿਹਾ, ਇਸ ਪੰਜਾਬ ਨਾਲ ਹੋ ਰਿਹਾ, ਪੰਜਾਬ ਦੇ ਪਾਣੀਆਂ ਨੂੰ ਖੋਹਿਆ ਜਾ ਰਿਹਾ, ਪੰਜਾਬ ਦੀ ਯੂਨੀਵਰਸਿਟੀ ਨੂੰ ਖੋਹਿਆ ਜਾ ਰਿਹਾ, ਪੰਜਾਬ ਦੇ ਕਲਚਰ ਨੂੰ ਖੋਹਿਆ ਜਾ ਰਿਹਾ, ਪੰਜਾਬ ਦੀ ਹੋਂਦ ਨੂੰ ਖਤਰਾ ਤੇ ਪਰ ਅਸੀਂ ਅੰਦਰ ਵੜ ਕੇ ਬੈਠੇ ਹਾਂ, ਕੋਈ ਗੱਲ ਕਰਨ ਲੱਗੇ ਅਸੀਂ ਗੁਰੇਜ਼ ਕਰਦੇ ਹਾਂ। ਮੈਂ ਉਹ ਸਤਿਗੁਰੂ ਅੱਗੇ ਅਰਦਾਸ ਕਰਦਾ ਕਿ ਸਤਿਗੁਰੂ ਸਾਨੂੰ ਸੁਮੱਤ ਬਖਸ਼ੇ, ਸਾਨੂੰ ਬਲ ਬੁੱਧੀ ਉੱਦਮ ਬਖਸ਼ੇ ਕਿ ਅਸੀਂ ਇਸ ਪੰਜਾਬ ਦੀ ਚੜ੍ਹਦੀ ਕਲਾ ਲਈ, ਇਸ ਪੰਜਾਬ ਦੇ ਭਲੇ ਲਈ, ਇਸ ਖਿੱਤੇ ਦੀ, ਇਸ ਦੇਸ਼ ਦੀ ਚੜ੍ਹਦੀ ਕਲਾ ਲਈ ਚਾਹੇ ਸਾਨੂੰ ਕੁਰਬਾਨੀ ਵੀ ਦੇਣੀ ਪਵੇ, ਜਿਸ ਤਰ੍ਹਾਂ ਸਾਡੇ ਗੁਰੂਆਂ ਨੇ ਦਿੱਤੀ, ਉਸੇ ਤਰ੍ਹਾਂ ਦੇ ਕੇ ਆਪਣਾ ਜਿਹੜਾ ਮਾਣ ਆ, ਆਪਣਾ ਸਤਿਕਾਰ ਆ, ਉਹਨੂੰ ਬਹਾਲ ਕਰ ਸਕੀਏ ਜੀ।
ਢੋਟ ਸਾਹਿਬ, ਢੋਟ ਸਾਹਿਬ, ਹਰਿਮੰਦਰ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕੇ ਅਨੰਦਪੁਰ ਸਾਹਿਬ ਜਾ ਰਿਹਾ ਵਾ।
ਜੀ।
ਅੱਜ ਇਸ ਨਗਰ ਕੀਰਤਨ ਦਾ ਜਿਹੜਾ ਰੂਟ ਆ, ਕੀ ਆ, ਸੰਗਤਾਂ ਨੂੰ ਦੱਸ ਦਿੱਤਾ ਜੀ।
ਦੇਖੋ ਜੀ, ਇਹ ਦਰਬਾਰ ਸਾਹਿਬ ਤੋਂ ਹੋ ਕੇ ਇਹ ਤਰਨਤਾਰਨ ਸਾਹਿਬ ਤੋਂ ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਤੋਂ ਹੁੰਦਿਆਂ ਹੋਇਆ ਕਪੂਰਥਲੇ ਪਹੁੰਚ ਰਿਹਾ ਔਰ ਸਾਰੀਆਂ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ। ਥਾਂ ਥਾਂ ਤੇ ਲੰਗਰ ਲਾਏ ਗਏ ਨੇ ਔਰ ਜਿਹੜੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਸੰਗਤਾਂ, ਸਾਰੀਆਂ ਜਿਹੜੀਆਂ ਸੰਗਤਾਂ ਨੇ ਇਸ ਦਿਨ ਨੂੰ ਆਪਣੇ ਪੁਰਖਿਆਂ ਦੇ ਜੋ ਬਲੀਦਾਨ ਨੂੰ ਯਾਦ ਕਰ ਰਹੀਆਂ ਔਰ ਹਰਜਸ ਖੱਟ ਰਹੀਆਂ।
ਧੰਨਵਾਦ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ 350 ਸਾਲਾ ਸ਼ਹੀਦੀ ਦਿਹਾੜਾ ਦੇਸ਼ਾਂ ਵਿਦੇਸ਼ਾਂ ਅਤੇ ਸਾਡੇ ਸਮੂਹ ਪੰਜਾਬੀ ਭਾਈਚਾਰੇ ਇੱਥੇ ਕਪੂਰਥਲੇ ਵਿੱਚ ਮਨਾਇਆ ਜਾ ਰਿਹਾ ਵਾ। ਅਸੀਂ ਅੱਜ ਸ੍ਰੀ ਹਰਿਮੰਦਰ ਸਾਹਿਬ ਤੋਂ 350 ਸਾਲਾਂ ਦੇ ਸੰਬੰਧ ਵਿੱਚ ਯਾਤਰਾ ਆ ਰਹੀ ਹੈ, ਉਹ ਜਿਹੜੀ ਹਰਿਮੰਦਰ ਸਾਹਿਬ ਵਿੱਚ ਤੋਂ ਹੁੰਦੇ ਹੋਏ ਸਿੱਧਾ ਅਨੰਦਪੁਰ ਸਾਹਿਬ ਤੱਕ ਪਹੁੰਚੇਗੀ ਅਤੇ ਅੱਜ ਕਪੂਰਥਲਾ ਵਿੱਚ ਵਿਸ਼ੇਸ਼ ਆਪਣੇ ਸਾਰੇ ਸ਼ਹਿਰ ਦੀਆਂ ਜਥੇਬੰਦੀਆਂ ਨੇ ਵਿਸ਼ੇਸ਼ ਤੌਰ ਤੇ ਉਹਨਾਂ ਸ਼ਹੀਦੀ ਨੂੰ ਸਮਰਪਿਤ ਹੁੰਦੇ ਲੰਗਰ ਲਗਾਏ ਅਤੇ ਸੇਵਾ ਕੀਤੀ ਅਤੇ ਉਹਨਾਂ ਦੀਆਂ ਸਿੱਖਿਆਵਾਂ ਅਤੇ ਉਹਨਾਂ ਦੇ ਸ਼ਹੀਦੀ ਬਾਰੇ ਦੱਸਦੇ ਹੋਏ ਇਹ ਜਿਹੜੀ ਯਾਤਰਾ ਵਾ, ਸਾਰੇ ਰਸਤਿਆਂ ਵਿੱਚ ਜਾਂ ਜੋ ਜਿੱਥੇ ਜਿੱਥੇ ਵੀ ਰੁਕੇਗੀ, ਦੱਸਦੇ ਜਾਣਗੇ।
ਨਾਗਰਿਕ
ਅਗਲੇ ਜਿਹੜੇ ਆਉਣ ਵਾਲੇ ਦਿਨ ਵੀ ਆ, ਉਹਨਾਂ ਵਿੱਚ ਹੀ ਸਾਰੇ ਸ਼ਹੀਦੀ ਦਿਹਾੜੇ ਹੀ ਸਾਡੇ ਮਨਾਏ ਜਾਣੇ ਆ। ਸੋ ਸਾਰਿਆਂ ਨੂੰ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਨ ਕਰਦੇ ਆ ਅਤੇ ਸ਼ਰਧਾ ਦੇ ਫੁੱਲ ਉਹਨਾਂ ਭੇਟ ਕਰਦੇ ਆ ਅਤੇ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਸ਼ਹੀਦੀ ਦਿਹਾੜੇ ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜਾਂ ਉਹਨਾਂ ਛੋਟੇ ਸਾਹਿਬਜ਼ਾਦੇ ਦੇ ਆ ਰਹੇ ਨੇ, ਉਹਨਾਂ ਦਿਨਾਂ ਵਿੱਚ ਵੀ ਅਸੀਂ ਸਾਰਿਆਂ ਨੂੰ, ਮਾਂ ਪਿਓ ਨੂੰ ਔਰ ਮਾਵਾਂ ਭੈਣਾਂ ਨੂੰ, ਜਿੰਨੀਆਂ ਵੀ ਸਾਡੀਆਂ ਨੇ, ਉਹਨਾਂ ਨੂੰ ਕਹਾਂਗੇ ਕਿ ਆਪਣੇ ਬੱਚਿਆਂ ਨੂੰ ਇਹਨਾਂ ਸ਼ਹੀਦੀ ਦਿਹਾੜਿਆਂ ਬਾਰੇ ਦੱਸਿਆ ਜਾਵੇ ਅਤੇ ਉਹਨਾਂ ਦੇ ਜੋ ਵੀ ਸ਼ਹੀਦੀਆਂ ਪਾਈਆਂ ਨੇ, ਉਹਨਾਂ ਬਾਰੇ ਜ਼ਰੂਰ ਇਹ ਦੱਸਿਆ ਜਾਵੇ।
ਧੰਨਵਾਦ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਜੋ ਮਹਾਨ ਨਗਰ ਕੀਰਤਨ ਗੁਰਦਾਸਪੁਰ ਤੋਂ ਚੱਲ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਰਿਹਾ ਹੈ, ਉਸੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਬਾਵਿਆਂ ਕਪੂਰਥਲਾ ਵਿਖੇ ਮਹਾਨ ਨਗਰ ਕੀਰਤਨ ਦਾ ਸਵਾਗਤ ਬਹੁਤ ਚੜ੍ਹਦੀ ਕਲਾ ਨਾਲ ਕੀਤਾ ਜਾ ਰਿਹਾ ਹੈ। ਆਪ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮਹਾਨ ਨਗਰ ਵਿੱਚ ਸ਼ਾਮਲ ਹੋਵੋ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਪ੍ਰਣਾਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।